ਹਾਂਜੀ, ਸਤਿ ਸ੍ਰੀ ਅਕਾਲ ਸਾਥੀਓ, ਮੈਂ ਡਾਕਟਰ Harman Zira। ਦੋਸਤੋ, ਜੇ ਅਸੀਂ ਔਲੇ ਤੇ ਸ਼ਹਿਦ ਨੂੰ ਮਿਲਾ ਕੇ ਖਾਂਦੇ ਹਾਂ ਤਾਂ ਸਾਡੀ ਸਿਹਤ ਨੂੰ ਸੈਂਕੜੇ ਬੈਨੀਫਿਟਸ ਮਿਲਦੇ ਆ, ਲਾਭ ਮਿਲਦੇ। ਅਸੀਂ ਬਹੁਤ ਸਾਰੀਆਂ ਬਿਮਾਰੀਆਂ ਤੋਂ ਬਚੇ ਰਹਿੰਦੇ ਹਾਂ। ਅੱਜ ਅਸੀਂ ਇਹਨਾਂ ਫਾਇਦਿਆਂ ਵਿੱਚੋਂ ਕੁਝ ਛੇ ਫਾਇਦਿਆਂ ਦੀ ਗੱਲ ਕਰਾਂਗੇ ਜਿਹੜੇ ਮੇਨ ਆ, ਜਿਹੜੇ ਸਾਨੂੰ ਔਲਾ ਤੇ ਸ਼ਹਿਦ ਖਾਣ ਦੇ ਨਾਲ ਮਿਲਦੇ ਆ। ਸੋ ਇਹਨੂੰ ਖਾਣ ਦਾ ਸਹੀ ਤਰੀਕਾ ਕੀ ਆ, ਸਹੀ ਸਮਾਂ ਕਿਹੜਾ ਏ, ਉਸ ਬਾਰੇ ਵੀ ਗੱਲ ਕਰਾਂਗੇ। ਸੋ ਸਾਥੀਓ, ਆ ਪੂਰੀ ਵੀਡੀਓ ਨੂੰ ਧਿਆਨ ਨਾਲ ਅਖੀਰ ਤੱਕ ਸੁਣਿਓ ਤੇ ਜਾਣਕਾਰੀ ਨੂੰ ਅੱਗੇ ਵੱਧ ਤੋਂ ਵੱਧ ਭੈਣ ਭਰਾਵਾਂ 'ਚ ਸ਼ੇਅਰ ਕਰਿਓ ਤੇ ਆਪਣਾ ਜਿਹੜਾ YouTube channel ਆ ਡਾਕਟਰ Harman Zira, ਇਹਨੂੰ ਸਬਸਕ੍ਰਾਈਬ ਵੀ ਕਰ ਲਓ। ਸੋ ਆਜੋ ਗੱਲ ਕਰਦੇ ਹਾਂ ਵੀ ਔਲਾ ਤੇ ਸ਼ਹਿਦ ਜੇ ਅਸੀਂ ਮਿਲਾ ਕੇ ਖਾਂਦੇ ਹਾਂ, ਦੋਵਾਂ ਨੂੰ ਮਿਕਸਚਰ ਬਣਾ ਕੇ ਇਹਨਾਂ ਦਾ ਖਾਂਦੇ ਤਾਂ ਕੀ ਕੀ ਫਾਇਦੇ ਮਿਲਦੇ। ਸਾਥੀਓ, ਪਹਿਲੇ ਨੰਬਰ ਤੇ ਵੇਖੀਏ ਤਾਂ ਔਲਾ ਸਾਡੀ ਇਮਿਊਨਿਟੀ ਵਾਸਤੇ ਬਹੁਤ ਵਧੀਆ ਹੁੰਦਾ, ਕਿਉਂਕਿ ਔਲੇ ਦੇ ਵਿੱਚ ਵਿਟਾਮਿਨ ਸੀ ਹੁੰਦਾ ਏ, ਜਿਹੜਾ ਸਾਡੇ ਇਮਿਊਨ ਸੈੱਲਸ ਆ ਜਿਹੜੇ, ਉਹਨਾਂ ਨੂੰ ਤਾਕਤ ਦਿੰਦਾ ਏ, ਮਜ਼ਬੂਤ ਬਣਾਉਂਦਾ ਏ। ਇਸ ਤੋਂ ਇਲਾਵਾ ਜਿਹੜਾ ਸ਼ਹਿਦ ਆ, ਉਹ ਵੀ ਸਾਡੀ ਇਮਿਊਨਿਟੀ ਵਾਸਤੇ ਬਹੁਤ ਵਧੀਆ। ਇਹਦੇ ਨਾਲ ਨਾਲ ਸ਼ਹਿਦ ਦੇ ਵਿੱਚ ਐਂਟੀ ਮਾਈਕਰੋਬੀਅਲ ਗੁਣ ਹੁੰਦੇ ਆ, ਐਂਟੀ ਮਾਈਕਰੋਬੀਅਲ ਪ੍ਰੋਪਰਟੀਜ਼ ਹੁੰਦੀਆਂ ਏ। ਭਾਵ ਇਹ ਸਾਡੇ ਸਰੀਰ ਦੇ ਵਿੱਚ ਜਿਹੜੇ ਹਾਨੀਕਾਰਕ ਬੈਕਟੀਰੀਆ ਏ, ਹਾਰਮਫੁਲ ਬੈਕਟੀਰੀਆ ਨੂੰ ਮਾਰਦਾ ਏ। ਸੋ ਔਲਾ ਤੇ ਸ਼ਹਿਦ ਮਿਲਾ ਕੇ ਖਾਣ ਨਾਲ ਇਹਨਾਂ ਦੇ ਜਿਹੜੇ ਫਾਇਦੇ ਆ ਉਹ ਡਬਲ ਹੋ ਜਾਂਦੇ ਆ। ਸੋ ਇਹ ਸਾਡੀ ਇਮਿਊਨਿਟੀ ਨੂੰ ਵਧੀਆ ਬਣਾਉਂਦੇ ਤੇ ਜਿਹੜੀਆਂ ਮੌਸਮ ਚੇਂਜ ਹੋਣ ਦੇ ਨਾਲ ਕੋਈ ਸਰਦੀ, ਜ਼ੁਕਾਮ, ਬੁਖਾਰ ਜਿਨ੍ਹਾਂ ਨੂੰ ਵਾਰ-ਵਾਰ ਲੱਗਦਾ, ਉਹਨਾਂ ਵਾਸਤੇ ਮਿਸ਼ਰਣ ਬਹੁਤ ਜ਼ਿਆਦਾ ਵਧੀਆ ਹੈ। ਇਹਦੇ ਨਾਲ ਸਾਥੀਓ, ਔਲਾ ਸਾਡੇ ਡਾਈਜੈਸਟਿਵ ਸਿਸਟਮ ਵਾਸਤੇ ਬਹੁਤ ਵਧੀਆ ਹੈ। ਔਲਾ ਤੇ ਸ਼ਹਿਦ ਇਹ ਦੋਵੇਂ ਇਹਨਾਂ ਦਾ ਜਿਹੜਾ ਮਿਸ਼ਰਣ ਆ, ਔਲੇ 'ਚ ਜਿਹੜੇ ਫਾਈਬਰ ਬਹੁਤ ਜ਼ਿਆਦਾ ਹੁੰਦਾ ਏ। ਇਹ ਫਾਈਬਰ ਕੀ ਕਰਦਾ ਏ? ਔਲੇ ਦੇ ਵਿੱਚ ਅਜਿਹਾ ਫਾਈਬਰ ਪਾਇਆ ਜਾਂਦਾ ਜਿਹੜਾ ਸਾਡੀ ਗੱਟ ਦੀ ਜਿਹੜੀ ਮੋਟਿਲਿਟੀ ਆ, ਸਾਡੀ ਅੰਤੜੀਆਂ ਦੀ ਜਿਹੜੀ ਮੂਵਮੈਂਟ ਆ, ਜਿਹਨੂੰ ਅਸੀਂ ਪੈਰੀਸਟਾਲਟਿਕ ਮੂਵਮੈਂਟ ਕਹਿੰਦੇ ਆ, ਉਹਨੂੰ ਵਧੀਆ ਬਣਾਉਂਦਾ, ਉਹਨੂੰ ਠੀਕ ਕਰਦਾ ਏ। ਸੋ ਜਿਹਦੇ ਕਰਕੇ ਇਹ ਸਾਡੀ ਕਬਜ਼ ਤੋਂ ਸਾਨੂੰ ਰਾਹਤ ਦਿਵਾਉਂਦਾ ਏ। ਇਹਦੇ ਨਾਲ ਨਾਲ ਗੈਸ, ਬਲੋਟਿੰਗ, ਜਿਨ੍ਹਾਂ ਦੇ ਅਫਾਰਾ ਹੋ ਜਾਂਦਾ ਏ ਜਾਂ ਜਿਨ੍ਹਾਂ ਦਾ ਪੇਟ ਫੁੱਲਿਆ ਰਹਿੰਦਾ ਏ, ਉਹਨਾਂ ਵਾਸਤੇ ਬਹੁਤ ਵਧੀਆ, ਜਾਂ ਜਿਨ੍ਹਾਂ ਦੇ ਤੇਜ਼ਾਬ ਬਣਦਾ ਜ਼ਿਆਦਾ। ਇਹਦੇ ਨਾਲ ਜਿਹੜਾ ਸ਼ਹਿਦ ਆ, ਸ਼ਹਿਦ ਸਾਡੇ ਡਾਈਜੈਸਟਿਵ ਟਰੈਕ ਨੂੰ ਅੰਦਰੋਂ ਸਾਫ਼ ਕਰਦਾ ਏ। ਇਸ ਤੋਂ ਇਲਾਵਾ ਜਿਹੜੇ ਸਾਡੇ ਚੰਗੇ ਬੈਕਟੀਰੀਆ ਏ, ਗੱਟ ਵਾਸਤੇ ਜਿਹੜੇ ਹੈਲਦੀ ਬੈਕਟੀਰੀਆ ਮੰਨੇ ਜਾਂਦੇ ਆ, ਜਿਨ੍ਹਾਂ ਨੇ ਸਾਡੇ ਭੋਜਨ ਨੂੰ ਪਚਾਉਣਾ ਹੁੰਦਾ ਏ, ਸੋ ਉਹਨਾਂ ਬੈਕਟੀਰੀਆ ਨੂੰ ਵੀ ਇਹ ਨਰਿਸ਼ ਕਰਦਾ ਏ, ਇਹਨਾਂ ਨੂੰ ਪੌਸ਼ਟਿਕ ਤੱਤ ਦਿੰਦਾ ਏ। ਸੋ ਔਲਾ ਤੇ ਸ਼ਹਿਦ ਦਾ ਜਿਹੜਾ ਮਿਸ਼ਰਣ ਆ, ਇਹ ਸਾਡੇ ਡਾਈਜੈਸਟਿਵ ਸਿਸਟਮ ਵਾਸਤੇ ਵੀ ਬਹੁਤ ਵਧੀਆ ਏ। ਇਹਦੇ ਨਾਲ ਨਾਲ ਸਾਥੀਓ, ਔਲਾ ਜਿਨ੍ਹਾਂ ਦਾ ਮੋਟਾਪਾ ਜ਼ਿਆਦਾ ਏ, ਉਹਨਾਂ ਵਾਸਤੇ ਬਹੁਤ ਵਧੀਆ। ਔਲੇ ਤੇ ਸ਼ਹਿਦ ਦਾ ਜਿਹੜਾ ਮਿਸ਼ਰਣ ਆ, ਇਹ ਸਾਡੇ ਮੈਟਾਬੋਲਿਜ਼ਮ ਨੂੰ ਵਧਾ ਦਿੰਦਾ ਏ, ਇਨਹਾਂਸ ਕਰਦਾ ਏ। ਸੋ ਇਹਦੇ ਨਾਲ ਨਾਲ ਮੈਟਾਬੋਲਿਜ਼ਮ ਜਦੋਂ ਵੱਧਦਾ ਏ ਤਾਂ ਅਸੀਂ ਜੋ ਵੀ ਕੈਲਰੀਜ਼ ਖਾਂਦੇ ਹਾਂ, ਭੋਜਨ ਖਾਂਦੇ ਹਾਂ, ਉਹ ਸਾਡੇ ਬੜੀ ਆਸਾਨੀ ਨਾਲ ਪਚ ਜਾਂਦਾ ਏ, ਐਨਰਜੀ 'ਚ ਕਨਵਰਟ ਹੋ ਜਾਂਦਾ ਏ, ਉਹ ਵਾਧੂ ਚਰਬੀ ਦੇ ਰੂਪ 'ਚ ਨਹੀਂ ਜਮ੍ਹਾਂ ਹੁੰਦਾ। ਇਸ ਤੋਂ ਇਲਾਵਾ ਔਲਾ ਅਤੇ ਸ਼ਹਿਦ ਆ ਜਿਹੜੇ, ਇਹ ਸਾਡੇ ਚਰਬੀ ਨੂੰ ਵੀ ਬਾਲਣ ਦੀ ਤਾਕਤ ਆ ਇਹਨਾਂ 'ਚ। ਸਾਡੇ ਜਿਹੜੀ ਵਾਧੂ ਚਰਬੀ ਜੰਮੀ ਹੋਈ ਸਰੀਰ ਦੇ ਵਿੱਚ, ਉਹਨੂੰ ਬਰਨ ਆਊਟ ਕਰਦੇ ਆ, ਬਰਨ ਕਰਦੇ ਆ। ਸੋ ਮੋਟਾਪੇ ਵਾਸਤੇ ਬਹੁਤ ਵਧੀਆ ਹੈ। ਜਿਨ੍ਹਾਂ ਲੋਕਾਂ ਨੂੰ ਮੋਟਾਪਾ ਨਹੀਂ ਜਾ ਰਿਹਾ, ਉਹਨਾਂ ਨੂੰ ਸਵੇਰ ਵੇਲੇ ਇਹਦਾ ਜ਼ਰੂਰ ਔਲੇ ਅਤੇ ਸ਼ਹਿਦ ਦਾ ਜਿਹੜਾ ਮਿਸ਼ਰਣ ਆ ਉਹਦਾ ਸੇਵਨ ਕਰਨਾ ਚਾਹੀਦਾ। ਵੀਡੀਓ ਦੇ ਅਖੀਰ 'ਚ ਇਹ ਵੀ ਗੱਲ ਕਰਾਂਗੇ ਵੀ ਇਹਦਾ ਮਿਸ਼ਰਣ ਤਿਆਰ ਕਿਵੇਂ ਕਰਨਾ ਹੈ। ਇਹਦੇ ਨਾਲ ਨਾਲ ਸਾਥੀਓ ਸਕਿਨ ਦੀ ਸਕਿਨ ਵਾਸਤੇ ਬਹੁਤ ਵਧੀਆ ਹੈ, ਸਕਿਨ 'ਤੇ ਗਲੋ ਆਉਂਦਾ ਹੈ। ਇਹਦੇ ਨਾਲ ਨਾਲ ਸਾਡੇ ਵਾਲਾਂ ਨੂੰ ਵੀ ਮਜ਼ਬੂਤੀ ਦਿੰਦਾ ਹੈ ਔਲਾ ਅਤੇ ਸ਼ਹਿਦ। ਸੋ ਬਿਨਾਂ ਕੋਈ ਕਹਿ ਲਓ ਵੀ ਜਿਹੜੀ ਅਸੀਂ ਲੋਸ਼ਨ ਲਾਉਂਦੇ ਹਾਂ ਫੇਸ 'ਤੇ ਜਾਂ ਵਾਲਾਂ ਵਾਸਤੇ ਅਸੀਂ ਕੁਝ ਵੀ ਅਪਲਾਈ ਕਰਦੇ ਹਾਂ ਤਾਂ ਜੋ ਸਾਡੇ ਵਾਲ ਘੱਟ ਝੜਨ, ਵਾਲਾਂ 'ਚ ਮਜ਼ਬੂਤੀ ਆਵੇ। ਸੋ ਸਾਨੂੰ ਬਾਹਰੋਂ ਕੁਛ ਅਪਲਾਈ ਨਹੀਂ ਕਰਨਾ ਪਊਗਾ ਜੇ ਅਸੀਂ ਔਲੇ ਅਤੇ ਸ਼ਹਿਦ ਦਾ ਜਿਹੜਾ ਮਿਸ਼ਰਣ ਆ ਇਹਦਾ ਅਸੀਂ ਸਵੇਰ ਵੇਲੇ ਜੇ ਅਸੀਂ ਸੇਵਨ ਕਰਾਂਗੇ ਤਾਂ। ਇਸ ਤੋਂ ਇਲਾਵਾ ਸਾਥੀਓ ਸਾਡੇ ਦਿਲ ਦੀ ਸਿਹਤ ਲਈ ਬਹੁਤ ਵਧੀਆ ਹੈ ਔਲੇ ਅਤੇ ਸ਼ਹਿਦ ਦਾ ਜਿਹੜਾ ਮਿਸ਼ਰਣ ਆ। ਔਲੇ ਦੇ ਵਿੱਚ ਪੋਟਾਸ਼ੀਅਮ ਦੀ ਮਾਤਰਾ ਬਹੁਤ ਵਧੀਆ ਹੁੰਦੀ ਆ, ਸੋ ਜਿਹਦੇ ਕਰਕੇ ਸਾਡੇ blood pressure ਨੂੰ ਰੈਗੂਲੇਟ ਕਰਦਾ ਏ, ਸਾਡੇ ਹਾਈ ਬੀ ਪੀ ਨੂੰ ਕੰਟਰੋਲ 'ਚ ਕਰਦਾ ਏ ਅਤੇ ਜਿਹੜਾ ਸ਼ਹਿਦ ਆ ਉਹ ਸਾਡੇ ਜਿਹੜੀਆਂ ਖੂਨ ਦੀਆਂ ਨਸਾਂ ਏ ਉਹਨਾਂ 'ਚ ਲਚਕੀਲਾਪਣ ਵਧਾਉਂਦਾ ਏ, ਉਹਨਾਂ ਨੂੰ ਮਜ਼ਬੂਤੀ ਦਿੰਦਾ ਏ। ਸੋ ਓਵਰਆਲ ਇਹ ਸਾਡੇ ਹਾਰਟ ਵਾਸਤੇ, ਦਿਲ ਦੀ ਸਿਹਤ ਲਈ ਬਹੁਤ ਵਧੀਆ ਏ। ਇਹਦੇ ਨਾਲ ਜਿਹੜਾ ਔਲਾ ਏ ਉਹ ਸਾਡੇ ਵਧੇ ਹੋਏ ਕੋਲੈਸਟਰੋਲ ਨੂੰ, ਔਲਾ ਅਤੇ ਸ਼ਹਿਦ ਦੋਵੇਂ ਹੀ ਸਾਡਾ ਜਿਹੜਾ ਮਾੜਾ ਕੋਲੈਸਟਰੋਲ ਆ ਐਲ ਡੀ ਐਲ ਉਹਨੂੰ ਵੀ ਘੱਟ ਕਰਦੇ ਆ। ਸੋ ਜਿਹੜਾ ਚੰਗਾ ਕੋਲੈਸਟਰੋਲ ਐਚ ਡੀ ਐਲ ਉਹ ਸਗੋਂ ਇਨਹਾਂਸ ਹੁੰਦਾ ਏ, ਜਿਹੜਾ ਸਾਡੇ ਦਿਲ ਦੀ ਸਿਹਤ ਲਈ ਵਧੀਆ ਹੁੰਦਾ। ਸੋ ਇਹ ਸਾਡੇ ਹਾਰਟ ਵਾਸਤੇ ਬਹੁਤ ਵਧੀਆ ਕਹਿ ਲਓ ਵੀ ਇੱਕ ਮਿਸ਼ਰਣ ਹੈਗਾ, ਇਹ ਇੱਕ ਵਧੀਆ ਨੁਸਖਾ ਹੈ। ਅਤੇ ਸਾਥੀਓ ਔਲਾ ਅਤੇ ਸ਼ਹਿਦ ਦਾ ਜਿਹੜਾ ਮਿਸ਼ਰਣ ਆ ਉਹ ਸਾਡੀਆਂ ਅੱਖਾਂ ਵਾਸਤੇ ਵੀ ਵਧੀਆ ਹੁੰਦਾ ਏ। ਸਾਡੀਆਂ ਜਿਹੜੀਆਂ ਬ੍ਰੇਨ ਦੀਆਂ ਨਸਾਂ ਏ ਜਾਂ ਸਾਡੇ ਜਿਹੜੀ ਨਰਵ ਆ, ਆਪਟਿਕ ਨਰਵ, ਉਹਨੂੰ ਵੀ ਮਜ਼ਬੂਤੀ ਮਿਲਦੀ ਆ। ਸੋ ਵੱਧਦੀ ਉਮਰ 'ਚ ਜਿਹੜੀਆਂ ਪਰੇਸ਼ਾਨੀਆਂ ਆਉਂਦੀਆਂ ਏ, ਜਿਵੇਂ ਚਿੱਟਾ ਮੋਤੀਆ ਹੋ ਜਾਂਦਾ ਏ ਜਿਹਨੂੰ ਅਸੀਂ ਕੈਟਰੈਕਟ ਕਹਿ ਦਿੰਦੇ ਹਾਂ, ਅਜਿਹੀਆਂ ਪਰੇਸ਼ਾਨੀਆਂ ਤੋਂ ਵੀ ਬਚਾ ਕੇ ਰੱਖਦਾ ਏ। ਜੇ ਅਸੀਂ ਰੋਜ਼ਾਨਾ ਔਲੇ ਅਤੇ ਸ਼ਹਿਦ ਦਾ ਜਿਹੜਾ ਇਹ ਮਿਸ਼ਰਣ ਆ ਇਹ ਖਾਵਾਂਗੇ ਤਾਂ ਸਾਡੀ ਅੱਖਾਂ ਦੀ ਰੋਸ਼ਨੀ ਵਧਾਉਣ 'ਚ ਵੀ ਜਿਹੜਾ ਔਲਾ ਏ ਉਹ ਸਾਡੀ ਸਹਾਇਤਾ ਕਰਦਾ ਏ। ਸੋ ਸਾਥੀਓ ਹੋਰ ਵੀ ਬਹੁਤ ਸਾਰੇ ਫਾਇਦੇ ਸਾਡੀ ਸਿਹਤ ਨੂੰ ਔਲਾ ਅਤੇ ਸ਼ਹਿਦ ਦਾ ਜਿਹੜਾ ਮਿਸ਼ਰਣ ਆ ਜੇ ਅਸੀਂ ਖਾਂਦੇ ਹਾਂ ਤਾਂ ਮਿਲਦੇ ਆ। ਸੋ ਇਹਨੂੰ ਖਾਣਾ ਕਿਵੇਂ ਆ? ਸਭ ਤੋਂ ਪਹਿਲਾ ਤਰੀਕਾ ਤਾਂ ਇਹ ਆ, ਤੁਸੀਂ ਔਲੇ ਦੀ ਜਿਹੜੀ ਗੁਠਲੀ ਆ ਜਾਂ ਗਿਟਕ ਆ ਉਹ ਕੱਢ ਦਿਓ। ਉਸ ਤੋਂ ਬਾਅਦ ਇਹਨੂੰ ਤੁਸੀਂ ਕ੍ਰਸ਼ ਕਰ ਲਓ ਅਤੇ ਇਹਦੇ ਨਾਲ ਤੁਸੀਂ ਇੱਕ ਚਮਚਾ ਸ਼ਹਿਦ ਦਾ ਮਿਲਾ ਕੇ ਇੱਕ ਔਲੇ ਦੇ ਵਿੱਚ ਇਹਦਾ ਤੁਸੀਂ ਸਵੇਰ ਸਵੇਰੇ ਨਿਰਣੇ ਕਾਲਜੇ ਇਹਦਾ ਸੇਵਨ ਕਰੋ ਖਾਲੀ ਪੇਟ। ਸੋ ਤੁਹਾਡੀ ਸਿਹਤ ਨੂੰ ਇਹ ਸਾਰੇ ਬੈਨੀਫਿਟਸ ਮਿਲਣਗੇ। ਇਸ ਤੋਂ ਇਲਾਵਾ ਤੁਸੀਂ ਔਲੇ ਦਾ ਜੂਸ ਵੀ ਬਣਾ ਸਕਦੇ ਆ। ਇੱਕ ਔਲਾ ਲੈ ਕੇ ਇਹਨੂੰ ਮਿਕਸੀ ਗ੍ਰਾਈਂਡਰ 'ਚ ਇੱਕ ਗਲਾਸ ਪਾਣੀ ਐਡ ਕਰਕੇ ਮਿਕਸ ਕਰ ਲਓ ਅਤੇ ਇਹਦੇ 'ਚ ਇੱਕ ਜਿਹੜਾ ਚਮਚਾ ਸ਼ਹਿਦ ਦਾ ਉਹ ਮਿਲਾ ਲਓ ਅਤੇ ਇਹਦਾ ਵੀ ਤੁਸੀਂ ਸੇਵਨ ਕਰ ਸਕਦੇ ਹੋ।
ਤੇ ਸਾਥੀਓ, ਔਲੇ ਦਾ ਪਾਊਡਰ ਵੀ ਆਉਂਦਾ ਮਾਰਕੀਟ 'ਚੋਂ। ਤੁਸੀਂ ਇੱਕ ਚਮਚਾ ਔਲੇ ਦਾ ਪਾਊਡਰ ਲੈ ਕੇ ਉਹਨੂੰ ਇੱਕ ਚਮਚਾ ਸ਼ਹਿਦ ਦੇ ਨਾਲ ਮਿਕਸ ਕਰਕੇ ਇਹ ਵੀ ਸਵੇਰ ਵੇਲੇ ਇਹਦਾ ਸੇਵਨ ਕਰ ਸਕਦੇ ਆ। ਤੇ ਇਹਦੇ ਨਾਲ ਨਾਲ ਜੇ ਤੁਸੀਂ ਇਹਨੂੰ ਸਟੋਰ ਕਰਕੇ ਰੱਖਣਾ ਚਾਹੁੰਦੇ ਆ, ਤੁਹਾਨੂੰ ਸਮਾਂ ਘੱਟ ਆ ਰੋਜ਼ਾਨਾ ਇਹ ਮਿਸ਼ਰਣ ਬਣਾਉਣ ਦਾ, ਤਾਂ ਤੁਸੀਂ ਮਾਰਕੀਟ 'ਚੋਂ ਸੁੱਕੇ ਔਲੇ ਲੈ ਲਓ। ਇਹਨਾਂ ਨੂੰ ਇੱਕ ਕਹਿ ਲਓ ਵੀ ਕੱਚ ਦੇ ਬਰਤਨ ਦੇ ਵਿੱਚ ਰੱਖ ਲਓ ਤੇ ਉੱਪਰੋਂ ਇਹਨਾਂ 'ਚ ਸ਼ਹਿਦ ਪਾ ਦਿਓ। ਸੋ ਤੁਸੀਂ ਇਸ ਤਰੀਕੇ ਨਾਲ ਵੀ ਇਹਦਾ ਰੋਜ਼ਾਨਾ ਸੇਵਨ ਕਰ ਸਕਦੇ ਆ। ਕਦੇ ਤੁਸੀਂ ਬਾਹਰ ਗਏ ਆ, ਟਰੈਵਲਿੰਗ ਕਰ ਰਹੇ ਆ, ਤਾਂ ਤੁਸੀਂ ਨਾਲ ਰੱਖ ਸਕਦੇ ਆ ਬਰਤਨ। ਸੋ ਇਹ ਜਾਣਕਾਰੀ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਵੱਧ ਤੋਂ ਵੱਧ ਭੈਣ ਭਰਾਵਾਂ ਨੂੰ ਇਹ ਨੁਸਖੇ ਬਾਰੇ ਪਤਾ ਲੱਗ ਜੇ ਤੇ ਇਹ ਜਾਣਕਾਰੀ ਦਾ ਉਹਨਾਂ ਨੂੰ ਲਾਭ ਮਿਲੇ। ਤੇ ਆਪਣਾ ਜਿਹੜਾ YouTube channel ਆ, ਇਹਨੂੰ ਸਬਸਕ੍ਰਾਈਬ ਵੀ ਕਰ ਲਓ। ਸੋ ਇਜਾਜ਼ਤ ਦਿਓ, ਧੰਨਵਾਦ।